ਸਰ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਸਰ, ਬਹੁਤ ਵਧੀਆ ਸਰ।
ਸਰ, ਤੁਸੀਂ ਜਿਵੇਂ ਖੁਦ ਆਸਟ੍ਰੇਲੀਆ ਰਹਿੰਦੇ ਹੋ ਜੀ, ਆਸਟ੍ਰੇਲੀਆ ਦੇ PR ਹੋ, ਜਿਸ ਤਰੀਕੇ ਨਾਲ ਹੁਣ ਜੀ ਆਸਟ੍ਰੇਲੀਆ ਸਰਕਾਰ ਨੇ ਉੱਥੋਂ ਦੇ ਸਟੱਡੀ ਵੀਜ਼ੇ ਖੋਲ੍ਹਤੇ, ਤਾਂ ਉਹਦੇ ਲਈ ਜੇ ਕੋਈ ਸਟੂਡੈਂਟ ਆਸਟ੍ਰੇਲੀਆ ਜਾਣਾ ਚਾਹੁੰਦਾ ਜੀ, ਉਹ ਤੁਸੀਂ ਵਿਸਥਾਰ ਦੇ ਵਿੱਚ ਦੱਸੋ ਜੀ, ਉਹਦਾ ਕੀ ਪ੍ਰੋਸੈਸ ਹੈਗਾ?
ਸਰ, ਇਹ ਗੱਲ ਸੱਚ ਆ ਕਿ ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ੇ ਖੋਲ੍ਹ ਦਿੱਤੇ ਆ।
ਜੀ।
ਆਸਟ੍ਰੇਲੀਆ ਨੇ ਜਨਵਰੀ 2026 ਤੱਕ 2,95,000 ਸਟੂਡੈਂਟ ਬੁਲਾਣੇ ਆ ਵਰਲਡ ਵਾਈਡ।
2,95,000।
ਮਤਲਬ ਕਿ ਬਹੁਤ ਵੱਡਾ ਇੱਕ ਅਮਾਉਂਟ ਆ। ਇੱਥੋਂ ਬੱਚੇ ਲਈ ਓਪਰਚੁਨਿਟੀ ਆ, ਬੱਚਾ ਜਾ ਸਕਦਾ, ਪੜ੍ਹ ਸਕਦਾ ਜਾ ਕੇ ਉੱਥੇ।
ਠੀਕ ਹੈ ਜੀ। ਜੀ।
ਬਸ ਇਹਦੀ ਕੰਡੀਸ਼ਨ ਇਹੀ ਆ ਕਿ ਬੱਚੇ ਕੋਲੇ ਓਵਰਆਲ 6 ਬੈਂਡ, 6 ਈਚ ਮਿਨੀਮਮ ਪਲੱਸ 2 ਤੋਂ ਬਾਅਦ।
ਜੀ। ਜੀ।
ਜਿਹੜਾ ਬੱਚਾ 2024 ਤੇ 25 ਪਾਸ ਆਊਟ ਆ, ਉਹ ਬੱਚਾ ਐਲੀਜੀਬਲ ਆ।
ਜੀ।
ਜਿਹੜੇ ਬੱਚੇ ਨੇ ਡਿਗਰੀ ਕੀਤੀ ਆ, ਉਹਦੇ ਵਿੱਚ ਬੱਚਾ ਜੇ ਕੋਈ 2021 ਪਾਸ ਆਊਟ ਵੀ ਆ, 22 ਵੀ ਆ, 23 ਵੀ ਆ, ਕੋਈ ਬੱਚਾ ਭਾਵੇਂ ਕਿਸੇ ਨੇ BA ਕੀਤੀ ਆ, BCom ਕੀਤੀ ਆ, BCA ਕੀਤੀ ਆ, BTech ਕੀਤੀ ਆ, ਹਰ ਬੱਚਾ ਐਲੀਜੀਬਲ ਆ।
ਜੀ। ਜੀ। ਜੀ।
ਤੇ ਸਾਡੇ ਕੋਲ ਅਪਲਾਈ ਕਰਨ ਦਾ ਫਾਇਦਾ ਇਹ ਆ, ਅਸੀਂ ਆਪ ਮੈਲਬਨ ਰਹਿੰਦੇ ਆ, ਸਾਡਾ ਇੱਕ ਆਫਿਸ ਹੈੱਡ ਆਫਿਸ ਮੋਗੇ ਆ, ਦੂਜਾ ਸਾਡਾ ਆਫਿਸ ਮੈਲਬਨ ਆ, ਤੀਜਾ ਚੰਡੀਗੜ੍ਹ ਆ, ਚੌਥਾ ਸਾਡਾ ਆਫਿਸ ਇੱਕ ਹੈਗਾ ਗਾ ਹੁਸ਼ਿਆਰਪੁਰ।
ਜੀ। ਜੀ। ਓਕੇ ਜੀ, ਮਤਲਬ ਆਪਣਾ ਆਫਿਸ ਮੈਲਬੌਰਨ 'ਚ ਵੀ ਹੈਗਾ ਜੀ।
ਜੇ ਕੋਈ ਬੱਚਾ ਮੈਲਬਨ 'ਚ ਵੀ ਹੈਗਾ। ਜਿਹੜਾ ਬੱਚਾ ਸਾਡੇ ਕੋਲ ਇੱਥੋਂ ਸਟੱਡੀ ਵੀਜ਼ਾ ਲੈ ਕੇ ਜਾਂਦਾ, ਉਹ ਬੱਚੇ ਨੂੰ PR ਵੀ ਅਸੀਂ ਆਪ ਹੀ ਕਰਵਾਉਂਦੇ ਆ।
ਜੀ। ਠੀਕ ਹੈ ਜੀ।
ਨਾਰਮਲੀ ਕੀ ਹੁੰਦਾ, ਬੱਚਾ ਇੱਥੋਂ ਵੀਜ਼ਾ ਲੈ ਕੇ ਚੱਲ ਜਾਂਦਾ, ਉੱਥੇ ਜਾ ਕੇ ਉਹਨੂੰ ਕੋਈ ਗਾਈਡ ਕਰਨ ਵਾਲਾ ਨਹੀਂ। ਇਹੀ ਕਾਰਨ ਆ ਕਿ ਬੱਚੇ ਨੂੰ 7 ਸਾਲ, 8 ਸਾਲ ਵੀ, ਹਾਂ ਬਿਲਕੁਲ, ਉੱਥੇ ਭਟਕਦਾ ਰਹਿੰਦਾ।
ਅੱਛਾ, ਬੱਚਾ ਭਟਕਦਾ ਭਟਕਦਾ ਰਹਿੰਦਾ ਜੀ।
ਬਿਲਕੁਲ, ਉੱਥੇ ਬੱਚਾ ਭਟਕਦਾ ਰਹਿੰਦਾ, 7-8 ਸਾਲ ਬੱਚੇ ਨੂੰ PR ਨਹੀਂ ਮਿਲਦੀ।
ਜੀ। PR ਨਹੀਂ ਮਿਲਦੀ ਜੀ।
ਪਰ ਜਿਹੜਾ ਬੱਚਾ ਸਾਡੇ ਕੋਲ ਵੀਜ਼ਾ ਲਗਵਾ ਕੇ ਜਾਂਦਾ, ਅਸੀਂ ਇਹ ਕਹਿੰਦੇ ਆ ਕਿ ਬੱਚਾ ਸਾਡੇ ਕਹਿਣੇ 'ਚ ਰਵੇ।
ਜੀ।
ਜਿਹੜਾ ਅਸੀਂ ਉਹਨੂੰ ਕਹਿੰਦੇ ਆ ਕਿ ਅੱਗੇ ਕੋਈ ਪ੍ਰੋਗਰਾਮ ਚੇਂਜ ਕਰਨਾ, ਜਿਹੜਾ ਲੀਡ ਕਰਦਾ ਹੈਗਾ PR ਨੂੰ, ਉਹ ਬੱਚਾ ਸਾਡੇ ਮੁਤਾਬਕ ਜਾ ਕੇ ਚੇਂਜ ਕਰ ਲਵੇ, ਅਸੀਂ ਉਹਨੂੰ ਚੌਥੇ ਪੰਜਵੇਂ ਸਾਲ PR ਕਰਵਾ ਦਾਂਗੇ।
ਜੀ। ਉਹਦੀ ਪੂਰੀ ਮਦਦ ਕਰਦੇ ਹੋ?
ਪੂਰੀ ਸਰ ਮਦਦ।
ਠੀਕ ਹੈ ਜੀ।
ਮੈਲਬਨ ਆਫਿਸ ਦਾ ਸਾਡਾ ਮੇਨ ਰੀਜ਼ਨ ਹੀ ਇਹ ਹੈ।
ਜੀ ਸਰ, ਆਸਟ੍ਰੇਲੀਆ ਜਾਣਾ ਬਹੁਤ ਮੁਸ਼ਕਲ ਹੋ ਚੁੱਕਿਆ ਹੈ, ਬਹੁਤ ਔਖਾ ਹੈ, ਇਹ ਗੱਲਾਂ ਸੁਣਨ ਦੇ ਵਿੱਚ ਆ ਰਹੀਆਂ। ਇਹ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ ਜੀ?
ਸਰ, ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਐਗਜ਼ਾਮਪਲ ਦਿੰਦਾ। ਕੱਲ੍ਹ ਦੀ ਕੋਈ ਇੱਕ ਬੱਚਾ ਮੇਰੇ ਕੋਲ ਕੱਲ੍ਹ ਆਇਆ, ਕਿਸੇ ਵੱਡੀ ਵੱਡੀ ਫਰਮ ਕੋਲੇ ਉਹਨੇ ਆਪਦਾ ਸਟੱਡੀ ਵੀਜ਼ਾ ਅਪਲਾਈ ਕੀਤਾ।
ਹਾਂਜੀ। ਜੀ।
ਜਿਹੜੀ ਸਭ ਤੋਂ ਔਖਾ ਗੱਲ ਕਿਉਂ ਲੱਗਦਾ ਲੋਕਾਂ ਨੂੰ ਕਿ ਆਸਟ੍ਰੇਲੀਆ ਜਾਣਾ ਔਖਾ, ਮਤਲਬ ਕਿ ਰੀਸੈਂਟ ਕੱਲ੍ਹ ਦਾ ਇਹ ਮਤਲਬ ਕਿ ਮੇਰੇ ਨਾਲ ਹੋਇਆ, ਬੱਚਾ ਮੇਰੇ ਕੋਲ ਆਇਆ, ਉਹ ਕਹਿੰਦਾ ਮੈਂ ਕਿਸੇ ਵੱਡੀ ਫਰਮ ਕੋਲ ਗਿਆ ਆਪਦਾ ਵੀਜ਼ਾ ਅਪਲਾਈ ਕਰਨ ਲਈ, ਪਰ ਉਹ ਕਹਿੰਦੇ ਕਿ ਜਿਹੜੀ ਵੱਡੀ ਪ੍ਰੋਬਲਮ ਆ ਕਿ ਬੱਚੇ ਨੂੰ ਫਾਈਨਾਂਸ ਨਹੀਂ ਮੈਨੇਜ ਕਰਨਾ ਆਉਂਦਾ, ਨਾ ਕਿ ਉਹਨਾਂ ਨੂੰ ਕੋਈ ਗਾਈਡ ਕਰ ਪਾਉਂਦਾ ਕਿ ਜਿਹੜੇ ਕੋਈ ਜੇ ਕੋਈ ਮਤਲਬ ਕਿ ਫੰਡਿੰਗ ਸ਼ੋਅ ਕਰਨੀ ਆ, ਜੋ ਫਾਈਨਾਂਸ ਆਪਦਾ ਸ਼ੋਅ ਕਰਨਾ, ਉਹ ਉਹਨਾਂ ਨੂੰ ਕੋਈ ਗਾਈਡ ਨਹੀਂ ਕਰ ਪਾਉਂਦਾ ਪ੍ਰੋਪਰ।
ਜੀ। ਜੀ। ਓਕੇ ਜੀ। ਓਕੇ ਜੀ। ਜੀ।
ਉਹ ਬੱਚਾ ਕੱਲ੍ਹ ਮੇਰੇ ਕੋਲ ਆਇਆ, ਕਹਿੰਦਾ ਜੀ ਸਾਡੇ 2-3 ਮਹੀਨੇ ਖਰਾਬ ਹੋ ਗਏ ਆ, ਸਾਡੇ ਕੋਲ ਪੇਮੈਂਟ ਪਈ ਆ, ਫੰਡਿੰਗ ਪਈ ਆ, ਪਰ ਸਾਨੂੰ ਇਹ ਨਹੀਂ ਸਮਝ ਆਉਂਦਾ ਕਿ ਅਸੀਂ ਇਹਨੂੰ ਮਤਲਬ ਕਿ ਇਨਕਮ ਸੋਰਸ ਕਿਵੇਂ ਨਾਲ ਲਾਣੇ ਆ।
ਓਕੇ ਜੀ। ਕੀ ਕਰੀਏ? ਸਾਨੂੰ ਕੋਈ ਗਾਈਡ ਕਰਨ ਵਾਲਾ ਹੈ ਨਹੀਂਗਾ।
ਗਾਈਡ ਕਰਨ ਵਾਲਾ ਨਹੀਂ ਸੀ। ਇਸੇ ਕਰਕੇ ਕਹਿੰਦੇ ਕਿ ਆਸਟ੍ਰੇਲੀਆ ਸਟੱਡੀ ਵੀਜ਼ਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ, ਪਰ ਬੜਾ ਈਜ਼ੀ ਆ, ਇਨਕਮ ਸੋਰਸ ਜਨਰੇਟ ਕਰਕੇ ਬੱਚੇ ਦੇ ਈਜ਼ੀਲੀ PR ਆਪਾਂ ਲੈ ਸਕਦੇ ਹਾਂ।
ਲੈ ਸਕਦੇ ਹਾਂ ਜੀ। ਸਰ, ਜਿਹੜੇ ਹਿਸਾਬ ਨਾਲ ਤੁਸੀਂ ਬੱਚੇ ਨੂੰ, ਸਟੂਡੈਂਟ ਨੂੰ ਬਾਹਰ ਭੇਜਦੇ ਹੋ, ਉਸ ਤਰੀਕੇ ਨਾਲ ਬੱਚਾ ਸੌਖੇ ਤਰੀਕੇ ਨਾਲ PR ਲੈ ਸਕਦਾ ਜੀ?
ਸਰ, ਇਹਦੇ ਵਿੱਚ ਨਾ ਬੜਾ ਸਿੰਪਲ ਜਿਹਾ ਪੈਟਰਨ ਆ।
ਜੀ।
ਉਹਦੀ ਇੱਕ ਗਵਰਨਮੈਂਟ ਦੀ ਇੱਕ ਪਾਲਿਸੀ ਆ ਕਿ ਆਸਟ੍ਰੇਲੀਆ ਕਹਿੰਦਾ ਜਿਹੜਾ ਬੱਚਾ ਸਾਡੇ ਕੋਲੇ ਆਉਣਾ ਚਾਹੁੰਦਾ, ਉਹ ਮਤਲਬ ਕਿ ਸਾਡੇ ਕੋਲ ਪੜ੍ਹੇ, ਠੀਕ ਹੈ, ਤੇ ਇਸ ਤੋਂ ਬਾਅਦ ਜੇ ਗੱਲ ਰਹੀ ਆ ਪੀਆਰ ਦੀ, ਉਹ ਬੱਚੇ ਦੀ ਇੱਕ ਪਾਲਿਸੀ ਹੁੰਦੀ ਆ, ਮਤਲਬ ਕਿ ਸੌਰੀ, ਉੱਥੇ ਗਵਰਨਮੈਂਟ ਦੀ ਇੱਕ ਪਾਲਿਸੀ ਆ ਕਿ ਜਿਹਦੇ ਵਿੱਚ ਜਿਹੜੇ ਪ੍ਰੋਗਰਾਮ 'ਚ ਪੀਆਰ ਆ, ਬੱਚਾ ਜੇ ਉਹ ਪੜੂਗਾ ਚ ਪੀਆਰ ਮਿਲਣੀ ਹੈ।
ਜੀ। ਜੀ ਸਰ। ਜੀ। ਜੀ। ਓਕੇ ਜੀ।
ਪੀਆਰ ਸੌਖੀ ਆ, ਪਰ ਬੱਚੇ ਨੂੰ ਉਹਨਾਂ ਦੀ ਪੋਲਿਟਿਕਸ ਸਮਝਣੀ ਪੈਣੀ ਆ ਆਸਟ੍ਰੇਲੀਆ ਦੀ, ਕਿ ਉਹਨਾਂ ਦੀ ਰਿਕੁਆਇਰਮੈਂਟ ਕੀ ਆ, ਜੌਬ ਲਿਸਟਡ ਆਕੂਪੇਸ਼ਨਸ ਕਿਹੜੇ ਕਿਹੜੇ ਆ।
ਜੀ।
ਜੇ ਬੱਚਾ ਇਹ ਚੀਜ਼ ਸਮਝੂਗਾ ਤਾਂ ਉਹ ਈਜ਼ੀਲੀ ਉੱਥੇ ਪੀਆਰ ਲੈ ਲੂਗਾ।
ਜੀ।
ਪਰ ਹਾਂ, ਸਾਡਾ ਮੈਲਬਨ ਆਫਿਸ ਆ, ਬੱਚਾ ਉੱਥੇ ਸਾਡੇ ਤੋਂ ਗਾਈਡ ਲਵੇ ਇਹ ਚੀਜ਼ ਬਾਰੇ ਕਿ ਬੱਚਾ ਕਿਹੜੇ ਅੱਗੇ ਪ੍ਰੋਗਰਾਮ ਚੂਜ਼ ਕਰੇ, ਅਸੀਂ ਉਹਨੂੰ ਲੈ ਕੇ ਦੇਵਾਂਗੇ ਤੇ ਪੀਆਰ ਲੈ ਕੇ ਦੇਵਾਂਗੇ।
ਪੀਆਰ ਲੈ ਲਊ। ਜੀ। ਜੀ। ਮਤਲਬ ਬੱਚੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਜੀ।
ਸਰ, ਜਿਹੜਾ ਬੱਚਾ ਆਸਟ੍ਰੇਲੀਆ ਜਾਊਗਾ, ਉਹਨੂੰ ਰਹਿਣ ਕਰਨ ਤੋਂ ਲੈ ਕੇ ਜੇ ਕੋਈ ਇਹ ਵੀ ਪ੍ਰੋਬਲਮ ਆ, ਉਹ ਵੀ ਸੋਲਵ ਕਰਕੇ ਦੇਵਾਂਗੇ।
ਜੀ। ਓਕੇ ਜੀ। ਸਰ, ਇੱਕ ਲਾਸਟ ਸਵਾਲ ਆਪਣਾ ਇਹ ਹੈ ਵੀ ਕਈ ਬੱਚੇ ਪੜ੍ਹਾਈ 'ਚ ਬਹੁਤ ਵਧੀਆ ਹੁੰਦੇ ਆ ਜੀ, ਉਹ ਚੰਗੇ ਨੰਬਰ ਵੀ ਲੈ ਲੈਂਦੇ ਆ, ਚਾਹੇ ਪੀਟੀਈ ਹੈ ਚਾਹੇ ਆਈਲੈਟਸ ਹੈ ਜੀ, ਪਰ ਉਹਨਾਂ ਨੂੰ ਇੱਕ ਪ੍ਰੋਬਲਮ ਹੁੰਦੀ ਹੈ ਜੀ ਪੈਸੇ ਦੀ, ਜਿਵੇਂ ਕਿ ਕਹਿੰਦੇ ਆਰਥਿਕ ਤੰਗੀ, ਪੈਸਾ ਨਹੀਂ ਲਾ ਸਕਦੇ, ਤੇ ਉਹ ਬੱਚੇ ਬਹੁਤ ਜਾ ਕੇ ਆਪਣੇ ਆਪ ਨੂੰ, ਚਾਹੇ ਕੋਈ ਕਿਸੇ ਵੀ ਕੰਟਰੀ ਦੇ ਵਿੱਚ ਹੈ, ਚਾਹੇ ਉਹ ਕੈਨੇਡਾ ਹੈ, ਚਾਹੇ ਯੂਕੇ ਹੈ, ਚਾਹੇ ਆਸਟ੍ਰੇਲੀਆ ਹੈ, ਤਾਂ ਉਹਨਾਂ ਦਾ ਸੁਪਨਾ ਹੁੰਦਾ ਵੀ ਅਸੀਂ ਬਾਹਰ ਜਾ ਕੇ ਕੁਛ ਨਾ ਕੁਛ ਕਰਨਾ ਹੈ। ਤਾਂ ਉਹਨਾਂ ਲਈ ਸਰ ਤੁਸੀਂ ਕੀ ਕਰ ਸਕਦੇ ਹੋ, ਕੀ ਮਦਦ ਕਰ ਸਕਦੇ ਹੋ ਜੀ?
ਸਰ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ।
ਜੀ।
ਬੜੇ ਬੱਚੇ ਮੇਰੇ ਕੋਲ ਆਉਂਦੇ ਆ ਜਿਹੜੇ ਵਧੀਆ, ਮਤਲਬ ਕਿ ਐਕੈਡੈਮਿਕਲੀ ਬੜੇ ਸਟਰੋਂਗ ਆ, ਆਈਲੈਟਸ ਪੀਟੀਈ ਦੇ ਸਕੋਰ ਬੜੇ ਅੱਛੇ ਆ, ਪਰ ਉਹਨਾਂ ਕੋਲੇ ਫਾਈਨੈਂਸ਼ੀਅਲ ਮਾਰ ਕਰਕੇ ਨਹੀਂ ਬਾਹਰ ਜਾ ਪਾਉਂਦੇ।
ਜੀ। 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 ਜੀ।
ਉਹ ਬੱਚਿਆਂ ਨੂੰ ਖੁੱਲ੍ਹਾ ਸੱਦਾ, ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਐਜੂਕੇਸ਼ਨ ਲੋਨ ਦਵਾ ਦਾਂਗੇ।
ਜੀ।
30-35 ਲੱਖ ਰੁਪਏ ਤੋਂ ਲੈ ਕੇ 90 ਲੱਖ ਤੱਕ ਵੀ ਅਸੀਂ ਬੱਚੇ ਨੂੰ ਐਜੂਕੇਸ਼ਨ ਲੋਨ ਸੈਂਕਸ਼ਨ ਕਰਾ ਦਾਂਗੇ ਬਿਨਾਂ ਕਿਸੇ ਪ੍ਰਾਪਰਟੀ ਤੋਂ।
ਜੀ। ਜੀ ਸਰ।
ਉਹ ਬੱਚਾ ਸਾਡੇ ਨਾਲ ਕੰਟੈਕਟ ਕਰੇ, ਉਹਨੂੰ ਅਸੀਂ ਈਜ਼ੀਲੀ ਉੱਥੇ ਸਟੱਡੀ ਵੀਜ਼ਾ ਤੋਂ ਲੈ ਕੇ ਪੀਆਰ ਤੱਕ ਕਰਵਾਵਾਂਗੇ।
ਜੀ ਸਰ, ਆਪਣੇ ਆਫਿਸ ਦੇ ਵਿੱਚ ਜਿਹੜਾ ਸਟਾਫ ਹੈ ਜੀ, ਉਹ ਲੋਕਲ ਹੀ ਰੱਖਿਆ ਹੋਇਆ ਜੀ ਆਪਣਾ?
ਸਰ, ਸਾਡੇ ਕੋਲ ਜ਼ਿਆਦਾ ਸਟਾਫ ਲੋਕਲ ਹੀ ਹੈ ਤੇ ਅਸੀਂ ਮੇਨਲੀ ਸਾਰੇ, ਮੈਂ ਆਪ ਹੀ ਡੀਲ ਕਰਦਾ, ਫਾਈਲਿੰਗ ਤੋਂ ਲੈ ਕੇ ਕਾਉਂਸਲਿੰਗ ਤੋਂ ਲੈ ਕੇ ਅਸੀਂ ਆਪ ਹੀ ਡੀਲ ਕਰਦੇ ਹਾਂ।
ਜੀ। ਜੀ। ਠੀਕ ਹੈ ਜੀ।
ਅਸੀਂ ਮਤਲਬ ਕਿ ਜ਼ਿਆਦਾਤਰ ਸਟਾਫ ਤੇ ਡਿਪੈਂਡ ਨਹੀਂ ਗੇ, ਜ਼ਿਆਦਾਤਰ ਅਸੀਂ ਆਪ ਹੀ ਦੋ ਬ੍ਰਦਰ ਇੱਥੇ ਬੈਠਦੇ ਹਾਂ ਤੇ ਅਸੀਂ ਸਾਰੇ ਪ੍ਰੋਸੈਸ ਆਪ ਹੀ ਕਰਦੇ ਹਾਂ।
ਠੀਕ ਹੈ ਜੀ। ਓਕੇ ਜੀ। ਸੋ ਬਾਈ, ਉੱਪਰ ਨੰਬਰ ਚੱਲ ਰਿਹਾ ਜੀ, ਬਾਈ ਦਾ ਐਡਰੈਸ ਚੱਲ ਰਿਹਾ ਜੀ। ਬਾਈ ਨੇ ਜਿਵੇਂ ਆਪਾਂ ਨੂੰ ਦੱਸੀ ਹੈ ਪੂਰੀ, ਮਤਲਬ ਕਿ ਇਹ ਜ਼ਿਆਦਾ ਵੀਡੀਓ ਵੱਡੀ ਬਣਾਉਣ ਦਾ ਕਾਰਨ ਨਹੀਂ ਸਾਡਾ ਇਹ ਨਹੀਂ ਵੀ ਅਸੀਂ ਵੀਡੀਓ ਦੀ ਲੈਂਥ ਵਧਾਉਣੀ ਹੈ। ਛੋਟੇ ਸ਼ਬਦਾਂ ਦੇ ਵਿੱਚ, ਕੱਲ੍ਹ ਘੱਟ ਗੱਲਾਂ ਦੇ ਵਿੱਚ ਬਾਈ ਜੀ ਨੇ ਮਤਲਬ ਆਡੀਅੰਸ ਨੂੰ, ਸਟੂਡੈਂਟ ਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਹੈ, ਕਿਉਂਕਿ ਖੁਦ ਉੱਥੋਂ ਦਾ ਪੀਆਰ ਰਹਿ ਚੁੱਕੇ ਹੈ ਗੁਰਜੀਤ ਜੀ, ਇਹਨਾਂ ਨੂੰ ਉੱਥੋਂ ਦੇ ਰੰਗ ਢੰਗ ਦਾ ਪਤਾ ਹੈ, ਆਸਟ੍ਰੇਲੀਆ ਦੇ ਮਾਹੌਲ ਦਾ ਪਤਾ ਹੈ, ਖੁਦ ਉੱਥੇ ਉਹਨਾਂ ਦਾ ਆਫਿਸ ਹੈ। ਕਿਉਂਕਿ ਬੱਚਿਆਂ ਨੂੰ ਆਪਾਂ ਬਾਹਰ ਭੇਜ ਦਿੰਦੇ ਹਾਂ, ਬੱਚਿਆਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੁੰਦਾ, ਚਾਹੇ ਆਪਣੇ ਰਿਸ਼ਤੇਦਾਰ ਹੀ ਆ ਬਾਈ ਜੀ ਨਾ, ਆਪਣੇ ਕੋਈ ਅੱਜ ਕੱਲ੍ਹ ਦੇ ਟਾਈਮ 'ਚ ਰਿਸ਼ਤੇਦਾਰ ਨਹੀਂ ਬਾਈ।
ਬਿਲਕੁਲ।
ਜੇ ਆਪਾਂ ਦੇਖਿਆ ਜਾਵੇ ਤਾਂ ਜਿਵੇਂ ਗੁਰਜੀਤ ਬਾਈ ਜੀ ਨੇ ਦੱਸਿਆ, ਕਿਉਂਕਿ ਇਹ ਕਹਿੰਦੇ ਵੀ ਜੇ ਕਿਸੇ ਬੱਚੇ ਦੀ ਪੇਮੈਂਟ ਦੀ ਪ੍ਰੋਬਲਮ ਆਉਂਦੀ ਹੈ ਪੈਸੇ ਦੀ, ਤਾਂ ਅਸੀਂ ਉਹਦੀ ਵੀ ਮਦਦ ਕਰਦੇ ਹਾਂ। ਸੋ ਤੁਹਾਨੂੰ ਬਾਈ ਸੋਚਣ ਦੀ ਹੁਣ ਲੋੜ ਹੀ ਨਹੀਂ। ਆਉਣਾ ਕਿੱਥੇ ਹੈ? ਬੋਪਾ ਰਾਏ ਇਮੀਗ੍ਰੇਸ਼ਨ ਸਰਵਿਸ ਮੋਗਾ ਵਿਖੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਬਾਈਆਂ ਦੇ ਹੋਰ ਵੀ ਆਫਿਸ ਹੈਗੇ ਜਿੱਥੇ ਬਾਈਆਂ ਦੇ ਉੱਪਰ ਤੁਸੀਂ ਨੰਬਰ ਚੱਲ ਰਹੇ ਹੋ, ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਬਾਈਆਂ ਦਾ ਬਹੁਤ ਵਧੀਆ ਕੰਮ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।